ਵੀ ਅੱਜ ਤੇ ਪੁਰਾਣੇ ਸਮੇਂ 'ਚ ਕੀ ਫਰਕ ਹੈ?
ਹਾਂਜੀ।
ਆਪਾਂ ਆਪਦੀ ਜ਼ਿੰਦਗੀ 'ਚ ਸਦੀ ਬਦਲਦੀ ਦੇਖੀ।
ਹੂੰ।
ਜਿਹੜੀ ਪਹਿਲਾਂ ਵਾਲੀ ਸਦੀ ਸੀ, ਕਿਆ ਬਾਤਾਂ ਸੀ, ਕਿੰਨੇ ਕੁ ਸੌਖੇ ਲੋਕ ਸੀ, ਇੰਨੇ ਕੁ ਸੱਚੇ ਲੋਕ ਸੀ, ਇੰਨੇ ਕੁ ਸੌਖੇ ਲੋਕ ਸੀ, ਹਨਾ?
ਹੂੰ। ਸਹੀ ਗੱਲ ਹੈ। ਹੂੰ। ਹੂੰ। ਹੂੰ।
ਉਹ ਕਿਉਂ ਸੀ ਮਾਸਟਰ ਜੀ?
ਹਾਂਜੀ।
ਉਹਦੇ ਪਿੱਛੇ ਦਾ ਕਾਰਨ ਕੀ ਸੀ?
ਹਾਂਜੀ।
ਹੁਣ ਅੱਜ ਤੁਸੀਂ ਦੇਖੋ, ਚਾਹੇ ਤੁਸੀਂ ਝੋਨਾ ਲਾਉਂਦੇ ਆ, ਚਾਹੇ ਤੁਸੀਂ ਕਣਕ ਬੀਜਦੇ ਆ,
ਹਾਂਜੀ।
ਜਾਂਦਾ ਬੰਦਾ ਟਰੈਕਟਰ ਮਗਰ ਪਾਈ ਮਸ਼ੀਨ ਫਰਨ ਦੇਣੇ ਨਿਕਲ ਜਾਂਦਾ ਬੀਜ ਕੇ।
ਹੂੰ। ਹਾਂਜੀ।
ਠੀਕ ਹੈ, ਝੋਨਾ ਲਾਉਣ ਵਾਲੇ ਆਉਂਦੇ ਆ, ਮਿੰਟੋ ਮਿੰਟੀ ਲਾ ਕੇ ਹੋ ਜਾਂਦੇ ਆ।
ਹੂੰ।
ਐਤਕੀ ਮੈਂ ਇੱਕ ਭਈਆ ਵੇਖਿਆ ਮੱਥਾ ਟੇਕਦਾ, ਪਤਾਸੇ ਲੈ ਕੇ ਅਗਰਬੱਤੀ ਲਾਈ ਉਹਨੇ, ਵੱਟ ਤੇ ਮੱਥਾ ਟੇਕਿਆ, ਝੋਨਾ ਸ਼ੁਰੂ ਕਰਨ ਲੱਗੇ ਨੇ।
ਹੂੰ। ਹੂੰ। ਹਾਂ। ਹਾਂ।
ਮੈਂ ਕਿਹਾ ਪੁਰਾਣਾ ਬਜ਼ੁਰਗ ਸੀ ਉਹ, ਮੈਂ ਕਿਹਾ ਪੁਰਾਣਾ ਹੈ।
ਹਾਂ, ਅੱਛਾ ਜੀ। ਹਾਂ। ਠੀਕ ਹੈ।
ਤੇ ਮੈਂ ਉਹਨੂੰ ਖੇਤ ਵਾਲੇ ਨੂੰ ਕਿਹਾ, ਮੈਂ ਕਿਹਾ ਤੂੰ ਆਪ ਦਾ ਝੋਨਾ ਨਿਕਲਦਾ ਵੇਖੀ ਐ,
ਹਾਂ।
ਕਿਉਂਕਿ ਉਹ ਬੰਦੇ ਨੇ ਯਾਦ ਕਰਿਆ ਪਰਮਾਤਮਾ, ਉਹਨੇ ਕਿਹਾ ਵੀ ਇਹ ਹੋਊਗਾ ਵੀ ਸਾਡਾ ਲਾਇਆ ਵੱਧ ਨਿਕਲੇ ਰੱਬਾ, ਗਾਂਹ ਨੂੰ ਵੀ ਆਈਏ, ਹਨਾ?
ਪਰਮਾਤਮਾ ਦਾ ਨਾਮ ਲਿਆ, ਹਾਂਜੀ। ਹਾਂ। ਹਾਂ।
ਕਿਉਂ ਪਹਿਲਾਂ ਸਾਡਾ ਮਾਸਟਰ ਜੀ ਇਹੀ ਫਰਕ ਸੀ।
ਹੂੰ।
ਸਭ ਤੋਂ ਪਹਿਲਾਂ ਡਰਮੀਆਂ ਹੁੰਦੀਆਂ ਸੀ ਦਾਣੇ ਕੱਢਣ ਨੂੰ, ਡਰਮੀਆਂ।
ਹਾਂਜੀ।
ਅੱਜ ਲਾਤੀਆਂ ਮੋਟਰ ਤੇ, ਲਾਈਟ ਉੱਠ ਗਈ ਬਹਿ ਗਏ, ਆ ਗਈ ਚੱਲ ਪਏ, ਹੌਲੀ ਹੌਲੀ ਲੱਗੇ ਰਹਿੰਦੇ 15 15 20 20 ਦਿਨ।
ਹੂੰ। ਹਾਂ। ਹਾਂ, ਹਾਂ।
ਠੀਕ ਹੈ।
ਹਾਂ।
ਤੇ ਉਦੋਂ ਆਰਡਰ ਹੁੰਦਾ ਸੀ ਜਿਹੜਾ ਪੈੜ ਕਹਿੰਦੇ ਸੀ ਉਹਨੂੰ, ਜਿੱਥੇ ਦਾਣੇ ਪਏ ਹੁੰਦੇ, ਬੋਰਡ ਲੱਗਿਆ ਹੁੰਦਾ ਸੀ, ਵੀ ਇੱਕ ਤਾਂ ਨੰਗੇ ਸਿਰ ਨਹੀਂ ਜਾਣਾ ਉੱਥੇ, ਇੱਕ ਜੁੱਤੀ ਪਾ ਕੇ ਨਹੀਂ ਜਾਣਾ ਉਹਦੇ 'ਚ, ਜਿੱਥੇ ਦਾਣੇ ਕੱਢ ਰਹੇ ਆ।
ਅੱਛਾ ਜੀ। ਹਾਂ। ਹਾਂਜੀ। ਹੂੰ। ਅੱਛਾ ਜੀ। ਹਾਂ।
ਨੰਗੇ ਸਿਰ ਨਹੀਂ ਜਾਣਾ, ਜੁੱਤੀ ਪਾ ਕੇ ਨਹੀਂ ਜਾਣਾ।
ਹਾਂ। ਦਰਗਾਹ ਨੂੰ ਦਰਗਾਹ ਮੰਨੀ ਜਾਂਦੀ ਸੀ ਇੱਕ।
ਮੈਂ ਕਹਿੰਦਾ ਮੰਦਰ ਦੀ ਬਰਾਬਰੀ ਕਰਦੇ ਸੀ ਉੱਥੇ, ਐ ਮੰਨਦੇ ਸੀ ਉਹਨੂੰ, ਕਿਉਂਕਿ ਅਨਾਜ ਸੀ।
ਹਾਂ। ਹਾਂ। ਅਨਾਜ ਸੀ, ਸਹੀ ਗੱਲ ਹੈ ਜੀ।
ਠੀਕ ਹੈ।
ਹਾਂ।
ਫੇਰ ਭਾਈ ਸਾਹਿਬ ਆਹ ਲਾਗੀਆਂ ਦੇ ਭਰ ਦਿਓ ਜੀ ਕਣਕ ਇੰਨੀ, ਜਿਹੜੀ ਘਰੇ ਰੱਖਦੇ ਸੀ।
ਹਾਂ। ਹਾਂ।
ਹੁਣ ਤਾਂ ਕੋਈ ਫਾਲਤੂ ਗੱਟਾ ਭਰਿਆ ਪਿਆ ਕਹਿਣਗੇ ਵਿਚਾਲੇ ਪਿਆ ਭੈੜਾ ਲੱਗਦਾ।
ਹਾਂ।
ਵੀ ਕਮਲਿਓ ਅਨਾਜ ਵੀ ਕਿਤੇ ਬੁਰਾ ਹੋਇਆ, ਇਹ ਤਾਂ ਤੁਹਾਡੀ ਨਿਸ਼ਾਨੀ ਹੈ।
ਹੂੰ। ਹੂੰ।
ਜੇ ਘਰ ਚੰਗਾ ਅਨਾਜ ਦੇ ਗੱਟੇ ਪਏ ਆ, ਹੈਂ, ਉਹਨਾਂ ਨੇ ਕਹਿਣਾ ਰੱਖ ਦਿਓ ਲਾਗੀਆਂ ਦਾ, ਆਹ ਆਪਾਂ ਦੇਣਾ ਦਾਨ ਜਿਹੜਾ ਕਰਨਾ ਗੁਰੂ ਘਰਾਂ ਨੂੰ ਜਾਂ ਕਿਤੋਂ ਵੀ ਆਉਂਦੇ ਆ ਸਾਂਝੀ ਜਗ੍ਹਾ ਤੇ, ਉੱਥੇ ਦੇਣ ਵਾਸਤੇ, ਆਹ ਫਲਾਨੇ ਵਾਸਤੇ, ਆਹ ਫਲਾਨੇ ਵਾਸਤੇ।
ਹੂੰ, ਬਿਲਕੁਲ ਜੀ। ਹੂੰ। ਹੂੰ। ਹਾਂ, ਹਾਂਜੀ। ਹੂੰ।
ਪਹਿਲਾਂ ਦੂਜਿਆਂ ਦਾ ਕੱਢਣਾ, ਫੇਰ ਆਪਦਾ ਸੋਚਣਾ।
ਹਾਂ। ਹਾਂ।
ਠੀਕ ਹੈ।
ਅੱਛਾ ਜੀ।
ਕਿਉਂਕਿ ਹਰ ਗਰੀਬ ਗੁਰਬੇ ਦਾ ਜਦੋਂ ਬੀਜਦੇ ਸੀ, ਉਦੋਂ ਖੇਤ ਜਾ ਕੇ ਮਗਰੋਂ ਬਲਦਾਂ ਨੂੰ ਤੋਰਨਾ, ਪਹਿਲਾਂ ਅਰਦਾਸ ਕਰਨੀ, ਪਰਮਾਤਮਾ ਜਾਨਵਰਾਂ ਦਾ, ਗਰੀਬ ਗੁਰਬੇ ਦਾ, ਲਾਗੀਆਂ ਦਾ, ਸਭ ਦਾ ਦੇਈਂ।
ਹਾਂਜੀ। ਹੂੰ। ਅੱਛਾ ਜੀ। ਹਾਂ। ਹਾਂ, ਠੀਕ ਆ।
ਠੀਕ ਹੈ ਨਾ।
ਵੀ ਆਪਦੇ ਲਈ ਨਹੀਂ ਸੀ ਇਕੱਲਾ, ਸਭ ਲਈ ਮੰਗਦੇ ਸੀ।
ਸਭ ਲਈ ਮੰਗਦੇ ਆ, ਸਾਰਿਆਂ ਲਈ ਬੀਜ ਰਿਹਾ ਮੈਂ, ਤੇ ਸਭ ਨੂੰ ਹੀ ਦੇਈਂ, ਪੂਰਾ ਹੀ ਹੋਵੇ।
ਹਾਂ।
ਤੇ ਹੁੰਦੀ ਸੀ ਫਸਲ।
ਹੂੰ। ਬਿਲਕੁਲ ਜੀ। ਤੇ ਮੋੜਦੇ ਵੀ ਨਹੀਂ ਸੀ ਬਾਬਾ ਜੀ ਕਿਸੇ ਨੂੰ ਹਨਾ ਪੈੜ ਦੇ ਵਿੱਚ।
ਮੋੜਦੇ ਨਹੀਂ ਸੀ। ਜੇ ਕੋਈ ਖੇਤ 'ਚ ਆ ਗਿਆ, ਲਾਂਗਾ ਚਕਾਉਂਦੇ ਸੀ, ਉਹ ਪੂਲੀਆਂ ਬੰਨੀਆਂ ਹੁੰਦੀਆਂ, ਕਹਿਣਾ ਲੈ ਜਾ, ਜਿਹੜੀ ਚੰਗੀ ਲੱਗਦੀ ਤੈਨੂੰ ਲੈ ਜਾ, ਜਿਹੜੀ ਵੱਡੀ ਆ ਲੈ ਜਾ।
ਹਾਂ। ਹਾਂ। ਹਾਂ, ਵੇਖ ਕੇ ਨਾਲੇ ਨਾ ਕਿਹੜੀ ਚੰਗੀ ਹੈ। ਹਾਂ। ਹਾਂ, ਸਹੀ ਗੱਲ।
ਅਗਲੇ ਨੇ ਤਾਂ ਹੱਥ ਉੱਤੇ ਦਾਰੇ ਜਾਂਦੇ ਹੁੰਦੇ ਸੀ, ਮੈਨੂੰ ਪਤਾ ਮਰਾਸੀ ਜਾਂਦੇ ਹੁੰਦੇ ਸੀ, ਉਹਨਾਂ ਨੇ ਪੂਰੇ ਵੱਡੇ ਲਾਂਗੇ ਨੂੰ ਹੱਥ ਪਾਉਣਾ,
ਹੂੰ। ਹੂੰ।
ਤੇ ਉਹਨਾਂ ਦੇ ਮੈਂ ਹੜੰਬਾ ਚੱਲਦਾ ਵੇਖਿਆ, ਦੋ ਦੋ ਦਿਨ ਤਿੰਨ ਤਿੰਨ ਦਿਨ ਡਰਮੀਆਂ ਚੱਲਦੀਆਂ ਵੇਖੀਆਂ, ਠੀਕ ਹੈ।
ਹੂੰ ਹੂੰ
ਤੇ ਹੁਣ ਯਾਰ ਉਦੋਂ ਹਰੇਕ ਗਰੀਬ ਗੁਰਬਾ ਖੇਤੀ ਕਰਦਾ ਸੀ, ਟੋਟਲ ਦੁਨੀਆ ਖੇਤੀ ਕਰਦੀ ਜਿਹੜਾ ਪੇਂਡੂ ਸੀ, ਤੇ ਥੋੜੀ ਥੋੜੀ ਪੈਲੀ ਹੁੰਦੀ ਵੀ ਸਾਰੇ ਕੋਲ ਹੀ ਸੀ, ਤੇ ਜਿਹਦੇ ਕੋਲੇ ਨਹੀਂ ਉਹ ਦੂਜੇ ਦੇ ਨਾਲ ਰਲ ਕੇ ਕਰਦਾ ਸੀ।
ਹੂੰ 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 ਹੂੰ। ਰਲ ਕੇ ਕਰਦੇ ਸੀ।
ਉਹਨੂੰ ਕਹਿੰਦੇ ਸੀ ਸੀਰ, ਸਾਂਝੀ, ਵੀ ਆਪਣੀ ਸਾਂਝੀ ਹੈ ਇਹ, ਠੀਕ ਹੈ।
ਸੀ ਹਾਂ। ਸਾਂਝੀ। ਸਾਂਝੀ ਆ, ਹਾਂ।
ਅਸੀਂ ਸੀਰੀਆਂ ਦੇ ਮਤਲਬ ਹੀ ਉਲਟ ਕੱਢ ਲਏ।
ਹਾਂਜੀ। ਹਾਂ।
ਇਹ ਵਾਕਈ ਪਹਿਲਾਂ ਉਹੀ ਸੀ, ਰੱਬ ਵਾਲੀ ਗੱਲ ਸਹੀ ਸੀ।
ਹੂੰ।
ਜਿਵੇਂ ਪੁਰਾਣੇ ਟਾਈਮਾਂ 'ਚ ਕਹਿੰਦੇ ਕੰਮ ਵੰਡੇ ਸੀਗੇ, ਵੀ ਮਾਈ ਵੀ ਕਹਿੰਦੇ ਕੋਈ ਨਹੀਂ ਮੈਂ ਟੁੱਲ ਲਵਾਉਂਗਾ, ਵੀ ਉਹ ਸਹੀ ਸੀ।
ਹਾਂ। ਹੂੰ। ਹੂੰ।
ਪਹਿਲਾਂ ਟੁੱਲ ਹੀ ਲਵਾਉਂਦੇ ਸੀ,
ਹੂੰ। ਸਹੀ ਗੱਲ ਹੈ ਜੀ।
ਮੋਢੇ ਨਾਲ ਮੋਢਾ ਲਾ ਕੇ ਖੜਦੇ ਸੀ ਇੱਕ ਦੂਜੇ ਨਾਲ,
ਹੂੰ। ਇਕੱਠੇ ਕੰਮ ਕਰਦੇ ਸੀ, ਕੋਈ ਫਰਕ ਹੀ ਨਹੀਂ ਸੀਗਾ।
ਇਕੱਠੇ ਕੰਮ ਕਰ, ਇੱਕੇ ਵੱਟ ਤੇ ਕੰਮ, ਇਕੱਠਿਆਂ ਨੇ ਖਾਣਾ, ਇਕੱਠਿਆਂ ਨੇ ਪੀਣਾ, ਇਕੱਠਿਆਂ ਨੇ ਕੰਮ ਕਰਨਾ।
ਹੂੰ। ਹੂੰ।
ਇੰਨਾ ਕੁ ਸਮਾਂ ਵਧੀਆ ਸੀ।
ਹੂੰ। ਮਰਾਸੀ ਵੀ ਬਾਬਾ ਜੀ ਪਹਿਲਾਂ ਘਰਾਂ 'ਚ ਹੀ ਰਹਿੰਦੇ ਹੁੰਦੇ ਸੀ ਨਾ ਆਮ ਹੀ।
ਆਪਣੇ ਆਮ ਘਰਾਂ 'ਚ ਆ ਕੇ ਰਹਿੰਦੇ ਸੀ, ਚਾਰ ਚਾਰ ਦਿਨ ਰਹਿੰਦੇ ਸੀ, ਪੰਜ ਪੰਜ ਦਿਨ।
ਹੂੰ। ਹੂੰ।
ਉਹਨਾਂ ਨੂੰ ਰੋਕਣਾ ਨਹੀਂ, ਕੀ ਖਾਣਾ ਖਾਓ, ਆਟਾ ਚੱਕੋ, ਬਣਾਓ ਰੋਟੀਆਂ ਆਪਦੀਆਂ।
ਹੂੰ। ਖਾਓ। ਹਾਂ।
ਉਦੋਂ ਕਿਹੜਾ ਸਿਲੰਡਰ ਚੁੱਲ੍ਹੇ ਚਾਹੀਦੇ ਸੀ? ਚੁੱਲ੍ਹਾ ਬਣਾਇਆ, ਪੱਟਿਆ ਟੋਆ, ਚੱਲ ਰੱਖਿਆ ਤਵਾ, ਚੱਲ ਨਹੀਂ ਚਾਰ ਇੱਟਾਂ ਖੜੀਆਂ ਕਰੀਆਂ, ਤਵਾ ਰੱਖ ਲਿਆ, ਚੱਲ।
ਹਾਂ, ਸਹੀ ਗੱਲ। ਹਾਂ। ਹਾਂ। ਉੱਥੇ ਹੀ ਬਾਲਣ ਚੱਕ ਲੈਣਾ ਹਨਾ।
ਪਹਿਲੀ ਗੱਲ, ਚੁੱਲ੍ਹੇ ਬਣਾਏ ਹੁੰਦੇ ਸੀ ਬੁੜੀਆਂ ਦੇ ਦੋ ਦੋ ਤਿੰਨ ਤਿੰਨ ਹਰੇਕ ਘਰ 'ਚ, ਚੁੱਲ੍ਹੇ ਕੱਚੇ ਹੁੰਦੇ ਸੀ, ਬਰਕਤ ਹੁੰਦੀ ਸੀ।
ਹਾਂ। ਹਾਂ।
ਹੁਣ ਤਾਂ ਚੁੱਲ੍ਹੇ ਵੀ ਪੱਕੇ ਐ, ਬਰਕਤ ਕਿੱਧਰ ਆਵੇ?
ਹਾਂ। ਹਾਂਜੀ। ਕਿੱਧਰ ਆ, ਸਹੀ ਗੱਲ ਹੈ ਜੀ।
ਬਿਲਕੁਲ ਹੀ ਅਸੀਂ ਬਦਲ ਫੇਰ ਕਰਤਾ ਯਾਰ।
ਹੂੰ। ਹੂੰ,
ਅਸੀਂ ਤਾਂ ਪੱਕੇ ਕਰਨ ਲੱਗੇ ਨਾ, ਚੁੱਲ੍ਹੇ ਵੀ ਪੱਕੇ ਕਰਤੇ।
ਹਾਂ।
ਨਹੀਂ, ਚੁੱਲ੍ਹਾ ਅਕਸਰ ਹਮੇਸ਼ਾ ਕੱਚਾ ਹੁੰਦਾ।
ਹਾਂ।
ਪੁਰਾਣੀ ਔਰਤ ਨੂੰ ਪੁੱਛ ਲਈ ਵੀ ਕੱਚੇ ਚੁੱਲ੍ਹੇ ਦੇ ਵਿੱਚ ਬਰਕਤ ਹੁੰਦੀ ਹੈ।
ਹਾਂ।
ਜਿਹੜਾ ਪਹਿਲਾਂ ਹੱਥੀਂ ਰਿੜਕਿਆ ਹੋਇਆ ਦੁੱਧ ਸੀ ਨਾ, ਹੱਥੀਂ ਰਿੜਕਿਆ ਹੋਇਆ ਘਿਓ ਕੱਢਿਆ ਹੋਇਆ ਲੱਸੀ, ਉਹ 'ਚ ਜਾਨ ਹੁੰਦੀ ਸੀ, ਉਹ 'ਤੇ ਮਿਹਨਤ ਲੱਗੀ ਹੁੰਦੀ ਸੀ।
ਹਾਂਜੀ। ਹਾਂ। ਹੂੰ।
ਪਰਮਾਤਮਾ ਦਾ ਨਾਮ ਲੈ ਕੇ ਜਿਹੜਾ ਖਾਣਾ ਬਣਦਾ ਹੈ, ਉਹਦੇ 'ਚ ਐਨਰਜੀ ਜ਼ਿਆਦਾ ਹੁੰਦੀ ਆ।
ਹੂੰ। ਬਿਲਕੁਲ ਜੀ।
ਜੇ ਔਰਤ ਨੇ ਉੱਧਰੋਂ ਰੋਟੀਆਂ ਬਣਾਈ ਜਾਣੀਆਂ, ਉੱਧਰੋਂ ਅੰਦਰੋਂ ਸਤੀ ਰਹਿਣਾ, ਗਾਲਾਂ ਕੱਢੀ ਜਾਣੀਆਂ ਮਨ 'ਚ, ਉਹ ਰੋਟੀ ਖਾਧੀ ਦਾ ਕੋਈ ਫਾਇਦਾ ਨਹੀਂ।
ਹੂੰ। ਹੂੰ। ਕੋਈ ਫਾਇਦਾ ਨਹੀਂ, ਸਹੀ ਗੱਲ ਹੈ ਜੀ।
ਰੋਟੀ ਉਹ ਆ ਜਿਹੜੀ ਰੱਬ ਦਾ ਨਾਮ ਲੈ ਕੇ ਬਣੀ ਆ ਤੇ ਔਰਤ ਖੁਸ਼ ਹੋ ਕੇ ਬਣਾਵੇ, ਠੀਕ ਹੈ ਨਾ।
ਹਾਂ, ਸਹੀ ਗੱਲ ਹੈ ਜੀ। ਹਾਂ।
ਪੁਰਾਣੇ ਸਮਿਆਂ 'ਚ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਸੀ, ਤਾਂ ਕਰਕੇ ਜਦੋਂ ਮੀਂਹ ਦੀ ਲੋੜ ਹੁੰਦੀ ਸੀ ਉਦੋਂ ਮਨਾਂ ਦੇ ਵਿੱਚ ਕਿੰਤੂ ਪਰੰਤੂ ਨਹੀਂ ਹੁੰਦਾ ਸੀ।
ਹਾਂ, ਸਹੀ ਗੱਲ ਹੈ। ਹਾਂ।
ਉਦੋਂ ਆਏਂ ਹੁੰਦਾ ਸੀ ਵੀ ਆਜੋ ਆਪਾਂ ਅਰਦਾਸ ਕਰਨੀ ਹੈ, ਆਜੋ ਆਪਾਂ ਜੱਗ ਕਰਨਾ, ਆਪਾਂ ਮੀਂਹ ਪਵਾਉਣਾ ਹੈ, ਆਜੋ ਆਪਾਂ ਗੁੱਡੀ ਫੂਕਣੀ ਆ, ਮੀਂਹ ਪਵਾਉਣਾ ਹੈ।
ਹਾਂ। ਹਾਂ। ਹਾਂ।
ਤਾਂ ਸਾਰਿਆਂ ਨੂੰ ਹੁੰਦਾ ਸੀ ਵੀ ਚਲੋ ਅੱਜ ਮੀਂਹ ਪਵਾ ਲਈਏ, ਚਲੋ ਰੱਬ ਨੂੰ ਕਹੀਏ ਮੀਂਹ ਪਊਗਾ।
ਹਾਂ। ਹਾਂ।
ਕੱਲੇ ਕੱਲੇ ਦੇ ਮਨ 'ਚ ਭਰੋਸਾ ਹੁੰਦਾ ਸੀ, ਤਾਂ ਰੱਬ ਮੀਂਹ ਪਾਉਂਦਾ ਸੀ।
ਹਾਂ, ਪਾਉਂਦਾ ਸੀ, ਸਹੀ ਗੱਲ ਹੈ।
ਲੋਕ ਸੱਚੇ ਸੀ।
ਸੱਚੇ ਸੀ, ਮਨ ਸੱਚੇ, ਸੱਚੇ ਮਨੋਂ ਕਰਦੇ ਸੀ ਅਰਦਾਸਾਂ।
ਹੁਣ ਗੁੱਡੀ ਫੂਕਣ ਜਾਂਦੇ ਆ, ਠੀਕ ਹੈ, ਹੁਣ ਇੱਕ ਦੋ ਤਾਂ ਗੁੱਡੀ ਫੂਕਣ ਜਾਂਦੇ ਆ, ਜਿਹੜੇ ਵਿੱਚ ਹੈਗੀਆਂ ਪੁਰਾਣੀਆਂ ਬੁੜੀਆਂ, ਕਈ ਮਗਰ ਮਜ਼ਾਕ ਕਰਦੇ ਜਾਂਦੇ ਆ, ਲੈ ਇਹ ਪਾਉਣਗੇ ਗੜੇ, ਲੈ ਇਹ ਲਿਆਉਣਗੇ ਢੇਰੀ, ਫਲਾਨਾ ਧਮਕਾ, ਕਿਉਂਕਿ ਕਲਯੁੱਗ ਹੈ ਇਹ।
ਹਾਂ। ਹੂੰ। ਹੂੰ। ਜਿਵੇਂ ਮੇਲਾ ਹੁੰਦਾ। ਹੂੰ। ਹੂੰ। ਕਲਯੁੱਗ ਹੈ, ਸਹੀ
ਉਦੋਂ ਜੇ ਕਿਸੇ ਦਾ ਮਰ ਗਿਆ, ਉਸ ਮੁਹੱਲੇ ਨੇ, ਉਸ ਏਰੀਏ ਨੇ, ਉਸ ਮਤਲਬ ਪੂਰੇ ਵਾਰਡ ਨੇ, ਕੱਲੇ ਕੱਲੇ ਇੱਕ ਇੱਕ ਜਾਣੇ ਨੇ ਉਹਨਾਂ ਦੇ ਘਰੇ ਆ ਕੇ ਪੈਣਾ ਰਾਤ ਨੂੰ, ਉੱਥੇ ਹੀ ਸੌਣਾ ਆ ਕੇ ਬਾਈ ਜੀ।
ਹੂੰ। ਗਲੀ ਨੇ, ਹਾਂ। ਹੂੰ, ਸੌਣਾ ਹੁੰਦਾ ਸੀ ਇੱਕ ਜੀ ਨੇ।
ਉਹਨਾਂ ਦੇ ਘਰੇ ਘੱਟ ਤੋਂ ਘੱਟ ਹੁੰਦੇ 20 ਜਾਣੇ, ਉਹਨਾਂ ਨੂੰ ਪਤਾ ਨਹੀਂ ਲੱਗਣ ਦਿੰਦੇ ਵੀ ਤੁਹਾਡਾ ਬੰਦਾ ਗਿਆ।
ਹੂੰ। ਬੰਦਾ ਗਿਆ, ਸਹੀ ਗੱਲ ਹੈ ਜੀ।
ਉਦੋਂ ਕੋਈ ਕੋਈ ਮਰਦਾ ਸੀ ਬਾਈ, ਐਂ ਥੋੜ੍ਹੀ ਸੀ ਯਾਰ।
ਹਾਂ।
ਤੇ ਫਿਰ ਗੱਲਾਂ ਕਰਨੀਆਂ ਸਾਰੀ ਰਾਤ, ਉਹਦੀ ਜ਼ਿੰਦਗੀ ਤੇ ਵਿਆਖਿਆ ਕਰਨੀ ਬੰਦਿਆਂ ਨੇ ਵੀ ਉਹਨੇ ਕਿਹੜੇ ਚੰਗੇ ਕੰਮ ਕਰੇ, ਕਿਹੜੇ ਮਾੜੇ ਕਰੇ ਆ, ਕਿੰਨਾ ਕੁ ਔਖਾ ਮਰਿਆ, ਕਿੰਨਾ ਕੁ ਸੌਖਾ ਮਰਿਆ, ਕੀ ਗੁਣ ਸੀ, ਕੀ ਔਗਣ ਸੀ, ਕੀ ਸਾਨੂੰ ਵੀ ਫਿਰ ਸਿੱਖਣਾ ਚਾਹੀਦਾ।
ਹੂੰ। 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 ਹੂੰ, ਕੀ ਗੁਣ ਸੀ, ਕੀ ਔਗੁਣ ਸੀ। ਹਾਂ।
ਉਹ ਸਿੱਖਦੇ ਸੀ ਉਹਦੀ ਜ਼ਿੰਦਗੀ ਤੋਂ।
ਹਾਂ। ਹਾਂ, ਤਾਂ ਵਿਸ਼ਲੇਸ਼ਣ ਕਰਦੇ ਸੀ।
ਹਾਂ, ਵੀ ਜੇ ਔਖਾ ਮਰਿਆ ਤਾਂ ਆਪਾਂ ਨਾ ਔਖੇ ਮਰੀਏ, ਠੀਕ ਹੈ, ਜੇ ਉਹ ਸੌਖਾ ਮਰਿਆ ਤਾਂ ਆਪਾਂ ਵੀ ਉਵੇਂ ਮਰੀਏ।
ਹਾਂ। ਹੂੰ।
ਉਹ ਚੀਜ਼ਾਂ ਹੁੰਦੀਆਂ ਸੀ। ਤੇ ਹੁਣ ਪਹਿਲੀ ਗੱਲ ਤਾਂ ਜਾਂਦੇ ਹੀ ਥੋੜ੍ਹੇ ਹੁੰਦੇ ਆ।
ਹੂੰ। ਹੂੰ।
ਪਹਿਲੀ ਗੱਲ ਜਾਣ ਸਾਰ ਬੈਠ ਗਿਆ, ਹੋਰ ਵੀ ਕਰਾਓ, ਪਾਤਾ ਚਾਰ ਮੱਕੀ ਦਾ, ਥੋੜ੍ਹਾ ਜਿਹਾ ਹੋਰ ਜ਼ਿਆਦੇ ਲੱਗ ਗਈ, ਮੱਕੀ ਪੱਕ ਗਈ ਸਾਡੇ ਵਾਲੀ ਤਾਂ, ਚਲੋ ਕੋਈ ਨਹੀਂ ਯਾਰ, ਪੈਸੇ ਚਲੋ ਫਲਾਨਿਆਂ ਦੇ ਹਜੇ ਦੇ ਲਾ ਦੁੱਧ ਹੀ ਆ ਹਨਾ, ਉਹਨਾਂ ਦਾ ਪਤਾ ਨਹੀਂ ਕਦੋਂ ਬਣਨਾ, ਤੇ ਚਲੋ ਪੈ ਜੂ ਕੋਈ ਨਹੀਂ।
ਹੂੰ। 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 ਹੂੰ।
ਹੋਰ ਤੂੰ ਸੁਣਾ ਵੀ ਮਗਰ ਸਿਆਂ ਕਿਵੇਂ ਹੈ?
ਹੂੰ।
ਬਸ ਠੀਕ ਹੈ।
ਹੂੰ।
ਮੈਂ ਕਿਹਾ ਚੱਲ ਉਧਰੋਂ ਉਧਰੋਂ ਘਰ ਵਾਲੇ ਬਾਜ ਮਾਰਦੇ, ਉਹ ਚਾਹ ਬਣਾ ਲਓ, ਉਹ ਮਿੱਠਾ ਘੱਟ ਰੱਖਿਓ, ਐਂ ਨਹੀਂ ਕਹਿੰਦਾ ਪੀ ਕੇ ਆਏ ਆ ਹਨਾ, ਮਿੱਠਾ ਘੱਟ ਪਾ ਲਿਓ।
ਹੂੰ। ਹਾਂ, ਹਾਂ।
ਉਹ ਜਿਹਦੇ ਬੈਠਣ ਆਏ ਉਹਦੀ ਤਾਂ ਗੱਲ ਹੀ ਨਹੀਂ ਕਰਦੇ, ਉਹਦਾ ਵਿਚਾਰਾ ਯਾਦ ਹੀ ਨਹੀਂ ਹੁੰਦਾ ਵੀ ਮਰਿਆ ਕਿਹੜਾ ਇਹਨਾਂ ਦਾ, ਆਪ ਦੀਆਂ ਹੀ ਨਹੀਂ ਲੋਟ ਆਉਂਦੀਆਂ।
ਹੂੰ। ਹਾਂਜੀ।
ਮੀਂਹ ਆਇਆ ਨਹੀਂ, ਮੀਂਹ ਆ ਜਾਊਗਾ, ਫਲਾਨਿਆਂ ਦੀ ਕੁੜੀ ਐ ਹੋ ਗਈ, ਫਲਾਨਿਆਂ ਦੀ ਹਸਪਤਾਲ ਪਈ ਆ ਬੁੜੀ, ਫਲਾਨਿਆਂ ਦਾ ਬੁੜਾ ਬਿਮਾਰ ਪਿਆ। ਉਹ ਜਿਹੜਾ ਮਰ ਗਿਆ ਉਹਦੇ ਲਈ ਤਾਂ ਗੱਲ ਕਰ ਲਓ, ਉਹਦੇ ਘਰੇ ਆਏ ਤੁਸੀਂ ਨਹੀਂ। ਪਰ ਇਹ ਨਾ ਤਾਂ ਹੀ ਰੱਬ ਹੋ ਜਾਊਗਾ, ਆਪਾਂ ਕਹਿੰਦੇ ਹਾਂ ਵੀ ਉਹੋ ਜਿਹਾ ਹੀ ਰੱਬ ਹੋ ਗਿਆ, ਜਿਹੋ ਜਿਹੇ ਅਸੀਂ ਹੋ ਗਏ ਤਾਂ ਹੋਇਆ। ਉਹ ਕਹਿੰਦਾ ਅੱਜ ਕੱਲ੍ਹ ਲੋਕ ਇਹੋ ਜਿਹੇ, ਪੁਰਾਣੇ ਸਮੇਂ 'ਚ ਜਿਵੇਂ ਕਹਿੰਦੇ ਵਿਗਿਆਨੀ ਵਿਗਿਆਨ ਦੇ ਖੋਜ ਕਰਨ ਇੱਧਰ ਆ ਗਏ, ਭਾਰਤ ਆ ਗਏ। ਉਹ ਕਹਿੰਦਾ ਵਿਗਿਆਨੀ ਵਿਚਾਰੇ ਮੇਰੇ ਵਰਗੇ ਸੀ, ਉਹਨਾਂ ਨੇ ਸਮੋਸਾ ਖਾਣ ਲੱਗੇ, ਇੱਕ ਦੁਕਾਨ 'ਤੇ ਬਹਿ ਗਏ। ਉਹ ਕਹਿੰਦਾ ਵੀ ਸਮੋਸਾ ਜਦੋਂ ਨਾਂ ਤਾਂ ਆਉਂਦਾ ਨਹੀਂ ਸੀ, ਉਹ ਜਦੋਂ ਤੋੜਿਆ ਵਿੱਚੋਂ ਆਲੂ ਨਿਕਲੇ। ਉਹ ਤਿੰਨ ਚਾਰ ਹੋਰ ਇਕੱਠੇ ਹੋ ਗਏ, ਉਹ ਕਹਿੰਦੇ ਵਿੱਚ ਆਲੂ ਹੈ ਇਹਦੇ? ਕਹਿੰਦਾ ਹਾਂ ਯਾਰ ਬਚਾ ਝੋਲਾ। ਉਹ ਕਹਿੰਦਾ ਛੱਡੋ ਯਾਰ, ਇਹ ਵਿੱਚੋਂ ਗਿਆ ਕਿਵੇਂ? ਉਹਦੀ ਲਾ ਲਈਆਂ ਟੈਲੀਸਕੋਪਾਂ ਹੋਰ ਲੈ ਕੇ ਸਮੋਸਾ, ਸਾਰੇ ਬੈਠੇ ਉਹਦੇ ਆਲੇ ਦੁਆਲੇ ਆਏ ਨਾ, ਰਸਤਾ ਤਾਂ ਕਿਸੇ ਪਾਸੇ ਦੀ ਹੈ ਨਹੀਂ, ਵੜਿਆ ਕਿੱਧਰ?
ਹੂੰ।
ਉਹਦੇ ਨੂੰ ਦੁਕਾਨ ਵਾਲਾ ਆ ਗਿਆ, ਕਹਿੰਦਾ ਵੀ ਕੀ ਹੈ? ਉਹ ਕਹਿੰਦਾ ਅਸੀਂ ਵਿਗਿਆਨੀ ਹੈ, ਅਸੀਂ ਖੋਜ ਕਰ ਰਹੇ ਹਾਂ ਵੀ ਇਹਦੇ 'ਚ ਆਲੂ ਕਿੱਧਰ ਦੀ ਗਿਆ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਉੱਧਰ ਫੇਰੇ ਦੇ ਲਓ, ਮੈਂ ਬਣਾਈ ਜਾਂਦਾ, ਉੱਧਰ ਦੇਖ ਲਓ ਵੀ ਕਿੱਧਰ ਦੀ ਗਿਆ।
ਹੂੰ। ਹਾਂ, ਹਾਂਜੀ, ਸੌਖਾ ਹੀ ਕੰਮ ਆ।
ਐਂ ਥੋੜ੍ਹਾ ਕਹਿੰਦਾ ਅਸੀਂ ਵਿਗਿਆਨੀ ਹੈ, ਆਪ ਦੀ ਖੋਜ ਕਰਨੀ ਹੈ, ਤੇਰੇ ਹੱਥ ਥੋੜ੍ਹੀ ਚੱਕ ਲਿਆ।
ਹਾਂ। ਹਾਂ। ਹਾਂਜੀ।
ਮੈਂ ਕਿਹਾ ਵੀ ਉਹ ਵਾਕਈ ਰਾਜਿਆਂ ਵਾਲੀ ਗੱਲ ਹੁੰਦੀ ਸੀ।
ਹਾਂ।
ਉਹ ਕਹਿੰਦਾ ਪਲੇਨ ਬਣਾ ਲਿਆ, ਪਲੇਨ ਦੇ ਵਿੱਚ ਬਿਠਾ ਲਏ ਸਕੂਲ ਦੇ ਟੀਚਰ ਸਾਰੇ, ਪ੍ਰਿੰਸੀਪਲ।
ਹੂੰ।
ਤੇ ਜਦੋਂ ਪਲੇਨ ਨੇ ਉਡਾਨ ਭਰਨੀ ਸੀਗੀ ਤੇ ਉਦੋਂ ਅਨਾਉਂਸਮੈਂਟ ਹੋਈ, ਕਹਿੰਦੇ ਵੀ ਇਹ ਖੁਸ਼ਖਬਰੀ ਦੇਣੀ ਤੁਹਾਨੂੰ ਕਿ ਜਿਹੜਾ ਇਹ ਪਲੇਨ ਹੈ ਇਹ ਤੁਹਾਡੇ ਜਿਹੜੇ ਸਟੂਡੈਂਟਸ ਹੈ ਉਹਨਾਂ ਨੇ ਬਣਾਇਆ। ਟੀਚਰ ਦਗੜ ਦਗੜ ਉਤਰ ਗਏ ਸਾਰੇ, ਇਹ ਕਦੋਂ ਉੱਡਿਆ ਵਾਲਾ ਤੇ ਡਿੱਗੂ, ਸਾਡੇ ਵਾਲਿਆਂ ਨੇ ਬਣਾਇਆ, ਕਿਉਂ ਆਪਦੇ ਸਟੂਡੈਂਟ ਤੇ ਭਰੋਸਾ ਨਹੀਂ ਸੀ। ਪਰ ਪ੍ਰਿੰਸੀਪਲ ਨਹੀਂ ਉਤਰਿਆ। ਪ੍ਰਿੰਸੀਪਲ ਨੂੰ ਕਹਿੰਦੇ ਜੀ ਤੁਹਾਨੂੰ ਡਰ ਨਹੀਂ ਲੱਗਦਾ? ਕਹਿੰਦਾ ਮੈਨੂੰ ਆਪਦੇ ਸਟੂਡੈਂਟਾਂ ਤੇ ਪੂਰਾ ਮਾਣ ਹੈ। ਸਾਰਿਆਂ ਨੇ ਤਾੜੀਆਂ ਮਾਰਤੀਆਂ। ਉਹ ਕਹਿੰਦਾ ਵੈਸੇ ਤਾੜੀਆਂ ਵਾਲੀ ਗੱਲ ਕੋਈ ਨਹੀਂ, ਮੈਨੂੰ ਮਾਣ ਹੀ ਇਸ ਗੱਲ ਦਾ ਕਿ ਇਹਨੇ ਸਟਾਰਟ ਹੀ ਨਹੀਂ ਹੋਣਾ, ਡਿੱਗੂ ਤਾਂ ਤਾਂ ਨਹੀਂ ਚੜੂ। ਉਹ ਕਹਿੰਦਾ ਅੱਛਾ, ਕਹਿੰਦੇ ਅਸੀਂ ਤਾਂ ਕਦੇ ਵੀ ਤੇਰਾ ਵੱਡਾ ਦਿਲ ਆ। ਉਹ ਕਹਿੰਦਾ ਦਿਲ ਵੱਡੇ ਵਾਲੀ ਕੋਈ ਗੱਲ ਨਹੀਂ, ਉੱਡਣਾ ਹੀ ਨਹੀਂ ਇਹਨੇ। ਮੈਂ ਐਂ ਕਹਿੰਦਾ ਵੀ ਕਈ ਵਾਰੀ ਆਪਦਿਆਂ ਤੇ ਨਹੀਂ ਭਰੋਸਾ ਹੁੰਦਾ ਹਨਾ। ਤੇ ਜਿਵੇਂ ਉਹ ਕਹਿੰਦਾ ਅੱਜ ਕੱਲ੍ਹ ਜੇ ਕੱਪੜੇ ਵਿੰਗੇ ਟੇਢੇ ਹੋ ਜਾਣ ਉਹਦਾ ਕੋਈ ਡਰ ਨਹੀਂ, ਜਾਂ ਘਰ ਵਾਲੀ ਦੇ ਕੰਮ ਆ ਜਾਂਦੇ ਆ ਜਾਂ ਕਿਸੇ ਜਵਾਕ ਦੇ ਕੰਮ ਆ ਜਾਂਦੇ ਆ, ਖੁੱਲ੍ਹੇ ਭੀੜੇ ਹੋ ਜਾਣ ਪਤਾ ਹੀ ਨਹੀਂ ਲੱਗਦਾ। ਉਹ ਬੰਦੇ ਨੇ ਪਜਾਮਾ ਬਣਾਇਆ, ਕਹਿੰਦਾ ਪਜਾਮਾ ਬਣ ਗਿਆ ਬਾਹਲਾ ਖੁੱਲ੍ਹਾ ਥੱਲਿਓਂ, ਜਿਵੇਂ ਪਹਿਲਾਂ ਬੈਲ ਬੋਟਨ ਹੁੰਦੀ ਸੀ। ਉਹ ਕਹਿੰਦਾ ਯਾਰ ਕੋਈ ਗੱਲ ਨਹੀਂ, ਉਹ ਚੁੰਨੀਆਂ ਵਾਲੇ ਕੋਲੇ ਰੰਗਣ ਵਾਲੇ ਕੋਲੇ ਜਾ ਕੇ ਕਹਿੰਦਾ ਉਹਨੂੰ ਪਿੰਕ ਰੰਗਾ ਦੇ। ਉਹਨੇ ਪਿੰਕ ਰੰਗ ਤਾਂ ਉਹਨੇ ਲਿਫਾਫੇ 'ਚ ਪਾ ਕੇ ਘਰ ਵਾਲੀ ਨੂੰ ਫੜਾਤਾ, ਕਹਿੰਦਾ ਤੇਰੇ ਹੱਥ ਪਲਾਜ਼ੋ ਲੈ ਆਇਆ। ਉਹ ਪਾ ਕੇ ਮੌਜ ਨਾਲ ਤੁਰੀ ਫਿਰੇ, ਕਹਿੰਦੀ ਆਹ ਬੜਾ ਸੋਹਣਾ ਪਲਾਜ਼ੋ, ਕਹਿੰਦੀ ਕਿਸੇ ਤੇ ਨਹੀਂ ਹੋਣਾ ਇਹੋ ਜਿਹਾ, ਐਂ ਪਤਾ ਨਹੀਂ ਇਹਦਾ ਪਜਾਮਾ ਖੁੱਲ੍ਹਾ ਹੋ ਗਿਆ ਸੀ ਉਹ ਪਵਾਤਾ ਤੇਰੇ। ਹੁਣ ਤਾਂ ਐਂ ਵੀ ਹੋ ਜਾਂਦਾ, ਠੀਕ ਹੈ ਨਾ। ਤੇ ਉਹ ਕਹਿੰਦਾ ਜਿਵੇਂ ਹੁਣ ਪਿੰਡ ਵਾਲੀ ਪੁਰਾਣੀ ਕਹਾਵਤ ਆਪਣੀ ਸਾਰਿਆਂ ਦੀ, ਬਹੁਤ ਪੁਰਾਣੇ ਆਪਾਂ ਸੁਣਦੇ ਆਉਂਦੇ ਹਾਂ ਵੀ ਅਫਸਰ ਸ਼ਰਾਬ ਛਡਾਉਣ ਆਇਆ ਸੀ ਇੱਕ ਪਿੰਡ 'ਚ, ਤੇ ਉਹਨੇ ਸਾਰਾ ਪਿੰਡ ਇਕੱਠਾ ਕਰ ਲਿਆ ਜਿੰਨੇ ਸ਼ਰਾਬ ਪੀਣ ਵਾਲੇ ਸੀ। ਇੱਕ ਪਾਣੀ ਦਾ ਗਲਾਸ ਲੈ ਲਿਆ, ਇੱਕ ਦਾਰੂ ਦਾ ਗਲਾਸ ਲੈ ਲਿਆ, ਇੱਕ ਕੀੜਾ ਲੈ ਲਿਆ। ਉਹਨੇ ਇੱਕ ਕੀੜਾ ਪਾਣੀ ਵਾਲੇ ਗਲਾਸ 'ਚ ਛੱਡਿਆ, ਇੱਕ ਲੈ ਕੇ ਛੱਡਤਾ ਦਾਰੂ ਵਾਲੇ 'ਚ। ਤੇ ਉਹ ਜਿਹੜਾ ਦਾਰੂ ਵਾਲਾ ਸੀਗਾ ਉਹ 5 ਮਿੰਟ ਬਾਅਦ ਮਰ ਗਿਆ, ਜਿਹੜਾ ਪਾਣੀ ਵਾਲਾ ਉਹ ਤੈਰਦਾ ਫਿਰੇ। ਉਹ ਕਹਿੰਦਾ ਹਾਂ ਬਈ, ਕਹਿੰਦੇ ਜੀ ਕੀੜਾ ਮਰ ਗਿਆ। ਕਹਿੰਦਾ ਹੁਣ ਕੀ ਸਿੱਖੇ ਆ? ਉਹ ਕਹਿੰਦਾ ਸਿੱਖ ਗਏ ਦਾਰੂ ਪੀਣੀ ਚਾਹੀਦੀ ਆ, ਪੇਟ ਦੇ ਕੀੜੇ ਮਰਦੇ ਆ। ਇਹ ਨਹੀਂ ਸੋਚਿਆ ਵੀ ਅਸੀਂ ਮਰਾਂਗੇ, ਕੀੜਾ ਮਰ ਗਿਆ ਨਾ। ਪਰ ਫੌਜ ਦੇ ਰੂਲ ਉਲਟ ਹੈ।
ਹੂੰ।
ਫੌਜ ਸਬਜ਼ੀ ਉਹ ਲੈਂਦੀ ਹੈ ਜਿਹੜੀ ਕਾਣੀ ਹੁੰਦੀ ਹੈ।
ਹਾਂ, ਅੱਛਾ ਜੀ।
ਫੌਜੀ ਰਿਟਾਇਰ ਬੰਦਾ ਵੀ ਵੇਖ ਲਈ ਸਬਜ਼ੀ ਲਊਗਾ ਤਾਂ ਉਹ ਸਬਜ਼ੀ ਉਹ ਲਊਗਾ ਜਿਹੜੀ ਮਾੜੀ ਮੋਟੀ ਕਾਣੀ ਹੋਵੇ, ਕਿਉਂਕਿ ਉਹ ਕਹਿੰਦਾ ਵੀ ਜਿਹਦੇ ਸੁੰਡੀ ਨਹੀਂ ਮਾਰੀ, ਭੋਰਾ ਕੇ ਜਾਨਵਰ ਨਹੀਂ ਮਾਰਿਆ, ਤੇ ਉਹ ਤੁਹਾਡੀ ਸਿਹਤ ਦਾ ਥੋੜੀ ਨੁਕਸਾਨ ਕਰੂਗੀ।
ਹੂੰ। ਹੂੰ। ਹਾਂਜੀ। ਨੁਕਸਾਨ ਕਰੂਗੀ, ਸਹੀ ਗੱਲ ਹੈ ਜੀ।
ਇਹਦਾ ਮਤਲਬ ਇਹ ਤੇ ਦਵਾਈ ਦਾ ਅਸਰ ਨਹੀਂ ਹੋਇਆ,
ਅਸਰ ਨਹੀਂ ਹੋਇਆ, ਹਾਂਜੀ, ਬਿਲਕੁਲ ਜੀ।
ਤਾਂ ਕਰਕੇ ਕੱਟ ਕੇ ਕੱਢੀ ਜਾਂਦੀ ਉਹਦੇ ਚੋਂ ਸਬਜ਼ੀ।
ਹੂੰ।
ਕਾਣਾ ਹੁਣ ਆਪਾਂ ਕਹਿ ਦਿੰਦੇ ਹਾਂ, ਹੁਣ ਸਾਰਾ ਹੀ ਥੋੜੀ ਹੁੰਦਾ ਯਾਰ।
ਹੂੰ, ਮਾੜਾ ਮੋਟਾ।
ਅਸੀਂ ਤਾਂ ਯਾਰ ਸੂਜ਼ਾ ਬਾਜ਼ੀਆਂ 'ਚ ਪੈ ਗਏ।
ਹੂੰ।
ਪਹਿਲਾਂ ਮਾੜਾ ਜਿਹਾ ਆਲੂ ਖਰਾਬ ਹੋਣਾ, ਟਮਾਟਰ ਖਰਾਬ ਹੋਣਾ, ਉਹਨਾਂ ਕੱਢ ਦੇਣਾ।
ਕੱਢ ਦੇਣਾ।
ਹੁਣ ਤਾਂ ਸਾਰਾ ਮਾਰਦੇ ਚਲਾ ਕੇ ਯਾਰ, ਕਹਿਣਾ ਖਰਾਬ ਹੈ, ਅਨਾਜ ਨਾਲ ਧੱਕਾ ਹੋ ਰਿਹਾ, ਤਾਂ ਹੀ ਰੱਬ ਖਰੋਫ ਹੋਇਆ।
ਹਾਂ, ਸਹੀ ਗੱਲ। ਹੂੰ। ਹੂੰ। ਹੂੰ।
ਠੀਕ ਹੈ, ਨਹੀਂ ਤਾਂ ਉਨੀ ਕਾਣੇ ਵਾਲਾ ਪਾਸਾ ਕੱਢ ਦਿਓ, ਸੁੰਡੀ ਵਾਲਾ ਪਾਸਾ ਗੱਲ ਖਤਮ, ਬਾਕੀ ਵਰਤ ਲਓ।
ਹੂੰ, ਹੂੰ, ਸਹੀ ਗੱਲ ਆ ਜੀ।
ਠੀਕ ਹੈ, ਪੁਰਾਣੇ ਸਮੇਂ 'ਚ ਅਸੀਂ ਵਰਤਦੇ ਸੀ, ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਉਹ ਚੀਜ਼ ਸਾਡੇ ਲਈ ਬੈਨੀਫਿਟ ਹੈ ਜਿਹੜੀ ਖਾਣੀ ਹੈ, ਦੂਜੀ ਸਾਡੇ ਲਈ ਨੁਕਸਾਨਦੇਹ ਹੈ।
ਹੂੰ। ਹੂੰ। ਨੁਕਸਾਨਦੇਹ ਆ।
ਤੇ ਹੁਣ ਤਾਂ ਜਨਾਨੀਆਂ ਤੈਨੂੰ ਪਤਾ ਮੰਨਦੀਆਂ ਨਹੀਂ, ਜੇ ਪੂਰਾ ਕਾਣੀ ਆ ਜਾਏ ਤਾਂ ਲੜਨ ਲੱਗ ਜਾਂਦੀਆਂ, ਕਲੇਸ਼ ਪੈ ਜਾਂਦਾ ਘਰ 'ਚ।
ਹਾਂ। ਹਾਂ, ਹਾਂ, ਤੈਨੂੰ ਵੇਖ ਕੇ ਨੀ ਲਿਆਂਦੀ ਤੂੰ, ਹਨਾ?
ਹਾਂ, ਉਹ ਕਹਿੰਦਾ ਨਾ ਕੋਈ ਜਨਾਨੀ ਸੀਗੀ, ਉਹ ਬੋਲਦੀ ਬਾਹਲਾ ਸੀ, ਕਲੇਸ਼ ਪਾ ਲਿਆ ਕਰੇ, ਬੰਦਾ ਕੁੱਟਿਆ ਕਰੇ, ਤੇ ਆਪ ਨਹੀਂ ਸੁਧਰੀ, ਬਾਬੇ ਕੋਲੇ ਚਲੀ ਗਈ।
ਹੂੰ। ਹਾਂ।
ਕਹਿੰਦੀ ਬਾਬਾ ਜੀ ਮੇਰੇ ਘਰ ਵਾਲਾ ਕੁੱਟਦਾ, ਉਹਦਾ ਕੋਈ ਹੱਲ ਕਰੋ।
ਹਾਂ।
ਬਾਬੇ ਨੇ 2 ਦਿਨ ਤਾਂ ਗੇੜੇ ਕਢਾਏ, ਤੀਜੇ ਦਿਨ ਕਹਿੰਦਾ ਬਹਿ ਜਾ ਸਹੁਰੀਏ, ਅੱਜ ਤੇਰਾ ਹੱਲ ਹੋ ਜੂ। ਕਹਿੰਦਾ ਹੁਣ ਨੀ ਕੁੱਟ ਪੈਂਦੀ ਤੇਰੇ, ਤਵੀਤ ਬਣ ਗਿਆ।
ਹਾਂ। ਹਾਂ।
ਉਹ ਕਹਿੰਦੀ ਦਿਓ ਬਾਬਾ ਜੀ।
ਹਾਂ।
ਉਹ ਕਹਿੰਦਾ ਆਹ ਫੜ, ਉਹਨੇ ਮੋਮ ਜਾਮੇ ਚ ਲਪੇਟ ਕੇ ਐਡਾ ਕੁ ਬਣਾਤਾ।
ਹਾਂ।
ਕਹਿੰਦਾ ਜਦੋਂ ਤੇਰਾ ਬੰਦਾ ਅੰਦਰ ਵੜ ਗਿਆ ਤਾਂ ਦੰਦਾਂ ਥੱਲੇ ਘੁੱਟ ਲੈਣਾ, ਬਸ ਦੱਬੀ ਰੱਖਣਾ ਇਹਨੂੰ, ਛੱਡਣਾ ਨਹੀਂ ਢਿੱਲਾ, ਉਹ ਨਾ ਤੇਰੇ ਲੱਫੜ ਮਾਰ ਗਿਆ।
ਹਾਂ। ਹਾਂ। ਹਾਂ।
ਉਹ ਕਹਿੰਦੀ ਜੀ ਠੀਕ ਹੈ।
ਹਾਂ। ਹਾਂ।
ਉਹਨੇ ਉਹੀ ਗੱਲ ਜਦੋਂ ਪਤੀ ਵੇਖਿਆ ਵੜ ਗਿਆ ਘਰੇ, ਤਾਂ ਦੰਦਾਂ ਥੱਲੇ
ਹਾਂ। ਹਾਂ।
ਕੰਮ ਕਰਦੀ ਫਿਰਦੀ ਰਹੀ।
ਹਾਂ।
ਜਦੋਂ ਮਾੜਾ ਜਿਹਾ ਬੋਲੇ ਹੋਰ ਨੱਪ ਲਏ ਤੇ 6-7 ਦਿਨ ਲੰਘ ਗਏ।
ਹਾਂ।
ਸੱਤਵੇਂ ਬਾਬੇ ਕੋਲੇ ਗਏ, ਕਹਿੰਦੇ ਬਾਬਾ ਜੀ ਧੰਨ ਧੰਨ ਆ ਤੁਸੀਂ, ਧੰਨ ਆ ਤੁਸੀਂ, ਧੰਨ ਆ ਤੁਹਾਡੇ ਤਵੀਤ।
ਹਾਂ। ਹਾਂ। ਹਾਂ।
ਕਹਿੰਦੀ ਇੱਕ ਲੱਫੜ ਵੀ ਨਹੀਂ ਵੱਜਿਆ, 7 ਦਿਨ ਹੋ ਗਏ, ਤਵੀਤ ਦਾ ਐਡਾ ਅਸਰ।
ਹਾਂ।
ਉਹ ਕਹਿੰਦਾ ਬੱਚੇ ਤਵੀਤ ਦਾ ਅਸਰ ਨਹੀਂ, ਤੁਹਾਡੀ ਜ਼ਬਾਨ ਬੰਦ ਦਾ ਅਸਰ ਹੈ।
ਹੂੰ।
ਠੀਕ ਹੈ ਨਾ? ਮੈਂ ਥੋੜੀ ਤਾਂ ਹੀ ਉਹਨੇ ਕਿਹਾ ਵੀ ਨੱਪ ਨਹੀਂ, ਤੇ ਬੋਲੇ ਤਾਂ ਨਾ, ਜੇ ਬੋਲੂ ਤਾਂ ਕੁੱਟ ਖਾਊ, ਹਨਾ?
ਹਾਂ, ਜ਼ੁਬਾਨ ਹਾਂ। ਹਾਂ। ਜੀ, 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 ਜੀ।
ਤੇ ਨਹੀਂ ਤਾਂ ਕਈ ਔਰਤਾਂ ਦਾ ਤੈਨੂੰ ਪਤਾ ਕੰਮ ਆ ਨਾ, ਹੁਣ ਮਾਰ ਤੂੰ, ਨਾਲੇ ਉਹਨੇ ਫੇਰ ਮਾਰਨੀ ਤੇ ਦੇਣੇ ਕਹਿਣਗੇ ਹੁਣ ਮਾਰ, ਲੈ ਤੂੰ ਹੁਣ ਮਾਰ, ਹੁਣ ਮਾਰ ਮਾਰਦੀ 7-8 ਖਾ ਜਾਂਦੇ, ਹਨਾ?
ਹਾਂ। ਹੁਣ ਮਾਰੋ, ਹਾਂ। ਹਾਂ। ਹਾਂ, ਜੀ।
ਕਿਉਂਕਿ ਜਿਹੜਾ ਪੁਰਾਣਾ ਸਮਾਂ ਸੀ, ਜੇ ਆਪਾਂ ਉਹਦੇ ਵਰਗੇ ਹੋ ਜਾਈਏ, ਪੁਰਾਣੇ ਲੋਕਾਂ ਵਰਗੇ ਹੋ ਜਾਈਏ, ਸਾਡੀ ਪੀੜ੍ਹੀ ਜਿਹੜੀ ਉਹ ਸਮਝੇ, ਪੁਰਾਣੇ ਕਲਚਰ ਤੇ ਚਲੇ ਜਾਈਏ, ਤਾਂ ਸਤਯੁਗ ਆ ਜਾਊਗਾ।
ਹਾਂ। ਹਾਂ। ਹਾਂਜੀ। ਹਾਂ। ਜੀ, ਬਿਲਕੁਲ।
ਠੀਕ ਹੈ, ਸੌਖੇ ਹੋ ਜਾਂਗੇ, ਸਾਰੀਆਂ ਫਸਲਾਂ ਵੀ ਵਧੀਆ ਹੋਣਗੀਆਂ।
ਹੂੰ। ਹੂੰ।
ਕਿਉਂਕਿ ਫਸਲਾਂ ਦਾ ਮੈਂ ਕਹਿੰਦਾ ਹੁੰਦਾ ਕੋਈ ਬਾਹਲਾ ਫਰਕ ਨਹੀਂ ਪਿਆ, ਅਸੀਂ ਮਾਮਲੇ ਅਸਮਾਨਾਂ ਨੂੰ ਚੜ੍ਹਾ ਲਿਆ।
ਹੂੰ। ਹੂੰ।
ਠੀਕ ਹੈ, ਅਸੀਂ ਜੇ ਜ਼ਮੀਨਾਂ ਦੇ ਰੇਟ ਵਧੇ ਆ, ਅਸੀਂ ਕਿਹੜਾ ਵੇਚ ਕੇ ਖਾਣੀ ਹੈ, ਵੀ ਆਪਾਂ ਨਿੱਤ ਵੇਚਣੀ ਹੈ, ਪਰ ਉਹੋ ਜਿਹੇ ਰੇਹ ਸਪਰੇਅ ਉਹ ਵੀ ਸਾਰਾ ਮਹਿੰਗਾ ਕਰਾ ਲਿਆ।
ਹੂੰ। ਹੂੰ। ਹੂੰ, ਬਿਲਕੁਲ ਜੀ। ਸਾਰਾ ਮਹਿੰਗਾ ਕਰਾ ਲਿਆ ਜੀ।
ਠੀਕ ਹੈ ਬਈ, ਇਹਨਾਂ ਨੇ ਬਸ ਸਾਡੀਆਂ ਜ਼ਮੀਨਾਂ ਦੇ ਐਂ ਭਾਅ ਕਰਕੇ ਵੀ ਜ਼ਮੀਨਾਂ ਮਹਿੰਗੀਆਂ ਤੇ ਹੋਰ ਸੌਦੇ ਮਹਿੰਗੇ ਕਰਤੇ।
ਆਪ ਕੀਤੀ ਮਹਿੰਗਾਈ ਹੈ ਨਾ। ਸੌ ਸੌਦੇ ਮਹਿੰਗੇ, ਸਹੀ ਗੱਲ ਹੈ ਜੀ।
ਠੀਕ ਹੈ, ਪੁਰਾਣੇ ਸਮੇਂ ਦੇ ਵਿੱਚ ਲੋਕ ਸਿੱਟਾ ਦੇ ਕੇ ਗੁੱਟਦੇ ਸੀ, ਨਰਮੇ ਵੀ ਗੁੱਟਦੇ ਸੀ, ਕਣਕਾਂ ਵੀ ਗੁੱਟਦੇ ਸੀ।
ਹਾਂ। ਹੂੰ।
ਠੀਕ ਹੈ, ਤੇ ਅੱਜ ਵੀ ਅਸੀਂ ਉਹ ਕੰਮ ਕਰਨ ਲੱਗ ਜਾਈਏ, ਰੇਹ ਸਪਰੇਅ ਨਾ ਪਾਈਏ, ਕੋਈ ਬਾਹਲਾ ਫਰਕ ਨਹੀਂ ਪੈਣਾ।
ਹੂੰ। ਹਾਂ, ਸਹੀ ਗੱਲ ਹੈ ਜੀ।
ਫਸਲ ਉਨੀ ਨਿਕਲਣੀ ਹੈ ਜਿੰਨੀ ਸਾਡੀ ਆ ਮਿਹਨਤ ਲੱਗਣੀ ਆ, ਜਿਹੜੇ ਅਸੀਂ ਆ ਲੱਗਣੇ ਸਪਰੇਆਂ ਤੇ ਉਹ ਕੱਢ ਲਓ।
ਓਨੀ। ਹਾਂ, ਉਹ ਕੱਢ ਲਓ, ਆਪ ਕੱਢ ਲਓ, ਹਾਂ।
ਠੀਕ ਹੈ, ਤੇ ਯਾਰ ਜਦੋਂ ਅਸੀਂ ਰੇਹ ਸਪਰੇਅ ਨਾ ਪਾਈ, ਹੋਰ ਨਾ ਪਾਇਆ, ਖਰਚਾ ਨਾ ਕਰਿਆ, ਉਹ ਤੇ ਦਿਹਾੜੀਏ ਨਾ ਪਾਏ, ਤੇ ਜਿਹੜੀ ਦਾਣੇ ਨਿਕਲਣੇ ਉਹ ਸਾਡੇ ਹੀ ਆ, ਉਹ ਫਿਰ ਉਹਨੇ ਹੋ ਹੀ ਜਾਣੇ ਆ।
ਹਾਂ। ਹੂੰ, ਸਹੀ ਗੱਲ ਹੈ ਜੀ। ਹਾਂ।
ਠੀਕ ਹੈ, ਪੁਰਾਣੇ ਸਮਿਆਂ ਵਾਂਗੂ ਪੁਰਾਣੇ ਸਮੇਂ 'ਚ ਇਹੀ ਹੁੰਦਾ ਸੀ, ਮਾਮਲੇ ਤੇ ਨਹੀਂ ਹੁੰਦੀ ਸੀ ਕਿ ਅੱਧ ਬਾਟੇ ਤੇ ਹੁੰਦੀ ਸੀ ਜੇ ਬੀਜਣੀ ਵੀ ਹੈ, ਉਦੋਂ ਰਲ ਕੇ ਖੇਤੀ ਤਾਂ ਹੀ ਕਰਦੇ ਸੀ।
ਹਾਂ। ਹੂੰ। ਹੂੰ। ਹੂੰ।
ਜੇ ਅਗਲੇ ਨੇ ਕਹਿਣਾ ਹਾਂ ਵੀ ਉਹਨੂੰ ਕਹਿਣਾ ਵੀ ਅੱਧੇ ਦਾਣੇ ਤੇਰੇ, ਅੱਧੇ ਸਾਡੇ ਆ, ਸਾਡੇ ਵਾਲੇ 'ਚ ਬੀਜ ਲਾ, ਐਂ ਬੀਜਾਉਂਦੇ ਸੀ, ਤਾਂ ਲੋਕ ਸੌਖੇ ਸੀ।
ਹੂੰ। ਹੂੰ। ਹੂੰ।
ਪਰ ਹੁਣ ਵੀ ਆਪਾਂ ਆਪ ਤੋਂ ਥੱਲੇ ਝਾਕੀਏ, ਗਰੀਬ ਵੱਲ ਦੇਖੀਏ, ਲੋਕਾਂ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ, ਜੇ ਕੋਈ ਬੱਚਾ ਪੜ੍ਹਨ ਯੋਗ ਹੈ ਉਹਨੂੰ ਇਕੱਠੇ ਹੋ ਕੇ ਪੜ੍ਹਾਈਏ, ਜੇ ਕਿਤੇ ਦਰਖਤ ਨਹੀਂ ਉੱਥੇ ਦਰਖਤ ਲਾਈਏ, ਜਾਨਵਰਾਂ ਨੂੰ ਆਲ੍ਹਣੇ ਪਾ ਕੇ ਦੇਈਏ, ਜਾਨਵਰ ਵੱਧ ਤੋਂ ਵੱਧ ਆਉਣ, ਚਹਿਲ ਪਹਿਲ ਹੋਵੇ ਸਾਡੇ, ਠੀਕ ਹੈ ਨਾ, ਫੇਰ ਜਾ ਕੇ ਸਾਡਾ ਜਿਹੜਾ ਕਲਚਰ ਹੈ ਚੇਂਜ ਹੋਣਾ, ਕਿਉਂਕਿ ਅਸੀਂ ਜਾਨਵਰ ਵੀ ਮੁਕਾ ਲਏ। ਇੱਕ ਕੀੜਿਆਂ ਦਾ ਭੌਣ ਰਹਿ ਗਿਆ ਸੀ ਸਤਨਾਜਾ ਪਾਉਣ ਨੂੰ ਬੁੜੀਆਂ ਨੂੰ, ਤੇ ਉਹ ਵੀ ਜੇ ਘਰ ਮੂਹਰੇ ਆ ਜੇ ਟੀਟੀ ਪਾ ਦਿੰਦੀਆਂ, ਮਾਰ ਦਿੰਦੀਆਂ, ਦੂਰ ਜਾ ਕੇ ਸਤਨਾਜਾ ਪਾਇਆ ਹੋਣਗੀਆਂ ਦੂਜੇ ਦੇ ਬਾਹਰ 'ਚ, ਵੀ ਇੱਥੇ ਤਾਂ ਕੋਈ ਨਹੀਂ, ਕਿਹੜਾ ਆਪਣੇ ਘਰੇ ਆਉਂਦੇ ਆ। ਜੇ ਆਪਦੇ ਘਰੇ ਨਿਕਲਿਆ ਵੀ ਰੱਬ ਨੇ ਕਿਰਪਾ ਕਰਤੀ, ਭੌਣ ਹੀ ਨੇੜੇ ਲਿਆ ਤਾਂ ਵੀ ਤੁਰ ਕੇ ਜਾਂਦੀ ਆ, ਨਾ ਉਹ ਨਹੀਂ ਮਨਜ਼ੂਰ ਘਰੇ ਵਾਲਾ। ਅੱਗੇ ਹਰੇਕ ਦੇ ਘਰੇ ਭੌਣ ਹੁੰਦਾ ਸੀ ਕੀੜਿਆਂ ਦਾ, ਹਰੇਕ ਦੇ।
ਹਰੇਕ ਦੇ ਘਰੇ ਚੂਹਿਆਂ ਦੀਆਂ ਖੁੱਡਾਂ ਹੁੰਦੀਆਂ ਸੀ। ਹੁਣ ਤਾਂ ਨਾ ਚੂਹਿਆਂ ਦੀਆਂ ਖੁੱਡਾਂ, ਨਾ ਕੀੜਿਆਂ ਦੇ ਪੌਣ, ਨਿਕਲਣ ਹੀ ਨਹੀਂ ਦਿੰਦੇ। ਹੁਣ ਤਾਂ ਉਹ ਚਾਕ ਜੇ ਆ ਗਏ ਯਾਰ, ਜੇ ਕੀੜੇ ਦੇ ਆਲੇ ਦੁਆਲੇ ਮਾਰਤਾ, ਉਹ ਵਿੱਚ ਹੀ ਘੁੰਮ ਘੁੰਮ ਮਰ ਜੂ, ਉਹਦੇ ਬਾਹਰ ਨਹੀਂ ਨਿਕਲਦਾ, ਪਤਾ ਨਹੀਂ ਕੀ ਆ ਉਹਦੇ 'ਚ। ਇੰਨਾ ਸਿਸਟਮ ਦਾ ਫਰਕ ਪੈ ਗਿਆ ਤੇ ਫਿਰ ਅਸੀਂ ਯਾਰ ਕਿੱਥੋਂ ਚੰਗੇ ਰਹਿ ਗਏ, ਜਦੋਂ ਜਾਨਵਰਾਂ ਨੂੰ ਹੀ ਮਾਰਨ ਲੱਗ ਗਏ ਅਸੀਂ, ਹਨਾ।